ਪੁਲ ਤੇ ਮੌਜੂਦ ਹਾਂ ਜੋ ਰੀਗੋ ਬ੍ਰਿਜ ਦੇ ਨਾਮ ਤੋਂ ਜਾਣਿਆ ਜਾਂਦਾ ਆ। ਇਸ ਪੁਲ ਦਾ ਹੁਣ ਇੱਕ ਸੌ ਅਠਾਰਾਂ ਸਾਲ ਬਾਅਦ ਨਿਰਮਾਣ ਹੋਣ ਜਾ ਰਿਹਾ ਹੈ। ਅਲੱਗ-ਅਲੱਗ ਪੋਲੀਟੀਸ਼ੀਅਨ ਇਸ ਜਗ੍ਹਾ ਤੇ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਮੁੱਦੇ ਚੁੱਕੇ ਜਾਂਦੇ ਸੀਗੇ, ਕਿਉਂਕਿ ਇਹ ਪੁਲ ਆ ਜਿਹੜਾ ਕਈ ਜਗ੍ਹਾ ਤੋਂ ਢਹਿ ਵੀ ਚੁੱਕਿਆ ਆ। ਜਿਹੜੇ ਨਵੇਂ ਡੀਸੀ ਆਏ ਨੇ ਘਨਸ਼ਿਆਮ ਥੋਰੀ, ਉਹਨਾਂ ਵੱਲੋਂ ਇਹ ਜਿਹੜਾ ਪੁਲ ਆ ਬੰਦ ਕਰਨ ਦੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਆ ਜਿਹੜੀ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਆ ਇਸ ਪੁਲ ਬਣਾਉਣ ਦਾ, ਚੌਵੀ ਮਹੀਨਿਆਂ ਦਾ ਸਮਾਂ ਦਿੱਤਾ ਹੈ ਉਹਨਾਂ ਨੂੰ। ਸੋ ਚੌਵੀ ਮਹੀਨੇ ਦੇ ਵਿੱਚ ਇਹ ਨਵਾਂ ਪੁਲ ਬਣ ਕੇ ਤਿਆਰ ਹੋਏਗਾ। ਇਹ ਰਸਤਾ ਸ਼੍ਰੀ ਹਰਿਮੰਦਰ ਸਾਹਿਬ ਨੂੰ ਵੀ ਜਾਂਦਾ ਆ, ਲੋਹਗੜ੍ਹ ਗੇਟ ਨੂੰ ਵੀ ਜਾਂਦਾ ਆ, ਇੱਧਰੋਂ ਗੱਲ ਕਰ ਲਈ ਤਾਂ ਰੇਲਵੇ ਕਲੋਨੀ ਨੂੰ ਨਿਕਲਦਾ ਆ, ਪੁਤਲੇ ਘਰ ਨੂੰ ਨਿਕਲਦਾ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ scroll punjab ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇੱਕ ਸੌ ਅਠਾਰਾਂ ਸਾਲ ਬਣੇ ਹੋਏ ਪਹਿਲੇ ਪੁਲ ਤੇ ਮੌਜੂਦ ਹਾਂ ਜੋ ਰੀਗੋ ਬ੍ਰਿਜ ਦੇ ਨਾਮ ਤੋਂ ਜਾਣਿਆ ਜਾਂਦਾ ਆ। ਇਸ ਪੁਲ ਦਾ ਹੁਣ ਇੱਕ ਸੌ ਅਠਾਰਾਂ ਸਾਲ ਬਾਅਦ ਨਿਰਮਾਣ ਹੋਣ ਜਾ ਰਿਹਾ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਹਰ ਇੱਕ ਲੋਕਾਂ ਵੱਲੋਂ ਇਸ ਜਗ੍ਹਾ ਤੇ ਸਹਿਯੋਗ ਦਿੱਤਾ ਜਾਂਦਾ ਸੀਗਾ। ਕਹਿ ਲਈਏ ਕਿ ਅਲੱਗ-ਅਲੱਗ ਪੋਲੀਟੀਸ਼ੀਅਨ ਇਸ ਜਗ੍ਹਾ ਤੇ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਮੁੱਦੇ ਚੁੱਕੇ ਜਾਂਦੇ ਸੀਗੇ, ਕਿਉਂਕਿ ਇਹ ਪੁਲ ਆ ਜਿਹੜਾ ਕਈ ਜਗ੍ਹਾ ਤੋਂ ਢਹਿ ਵੀ ਚੁੱਕਿਆ ਆ। ਇਸ ਦੀ ਮੁਰੰਮਤ ਕਈ ਵਾਰ ਦੁਬਾਰਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜਾ ਟੈਂਡਰ ਸੀਗਾ ਉਹ ਪਾਸ ਨਹੀਂ ਸੀ ਹੋ ਰਿਹਾ ਜਾਂ ਕਿਹੜੀ ਕੰਪਨੀ ਨੂੰ ਦੇਣਾ ਸੀ ਉਹ ਨਹੀਂ ਸੀ ਤੈਅ ਹੋ ਪਾ ਰਿਹਾ। ਉਸ ਤੋਂ ਬਾਅਦ ਕਹਿ ਲਈਏ ਕਿ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਇਸ ਜਗ੍ਹਾ ਤੇ ਆ ਕੇ ਕਈ ਵਾਰ ਮੀਡੀਆ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਸੀ। ਡੀਸੀ ਸਾਹਿਬ ਨਾਲ ਵੀ ਮਿਲਣ ਦੀ ਬੜੀ ਵਾਰ ਗੱਲਬਾਤ ਕੀਤੀ ਉਹਨਾਂ ਨੇ ਕਿ ਇਸ ਪੁਲ ਦੇ ਜਿਹੜਾ ਨਿਰਮਾਣ ਆ ਉਹ ਕੀਤਾ ਜਾਵੇ। ਸਾਬਕਾ ਡਿਪਟੀ ਕਮਿਸ਼ਨਰ ਕਹਿ ਲਈਏ ਕਿ ਹਰਪ੍ਰੀਤ ਸਿੰਘ ਸੂਦਨ, ਉਹਨਾਂ ਨੇ ਪਹਿਲੇ ਜਿਹੜਾ ਪੁਲ ਆ ਇਹ ਪਹਿਲੇ ਬੰਦ ਕਰ ਦਿੱਤਾ ਸੀਗਾ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਕਈ ਮੁਸੀਬਤਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਸੀਗੀਆਂ। ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਰਹਿੰਦੀ ਸੀਗੀ, ਕਿਉਂਕਿ ਉਦੋਂ ਬਾਈ ਨੰਬਰ ਵਾਲਾ ਫਾਟਕ ਸੀਗਾ ਉਹ ਬੰਦਾ ਪਿਆ ਸੀਗਾ। ਬਾਈ ਨੰਬਰ ਫਾਟਕ ਹਜੇ ਤਿਆਰ ਨਹੀਂ ਸੀਗਾ, ਜਿਸ ਕਰਕੇ ਇਹ ਵੀ ਇਹ ਵੀ ਜਿਹੜਾ ਪੁਲ ਆ ਬੰਦ ਕਰਤਾ ਸੀਗਾ। ਸ਼ਹਿਰ ਦੇ ਵਿੱਚ ਭਾਰੀ ਜਾਮ ਲੱਗ ਜਾਂਦਾ ਸੀਗਾ। ਪਰ ਹੁਣ ਜੇਕਰ ਗੱਲ ਕਰ ਲਈਏ, ਬਾਈ ਨੰਬਰ ਵਾਲਾ ਫਾਟਕ ਜਿਹੜਾ ਆ ਉਹ ਤਿਆਰ ਹੋ ਚੁੱਕਿਆ ਆ, ਉੱਥੇ ਵਧੀਆ ਪੁਲ ਤਿਆਰ ਕਰ ਦਿੱਤਾ ਗਿਆ ਆ। ਸੋ ਹੁਣ ਉਧਰੋਂ ਵੀ ਆਵਾਜਾਈ ਜਿਹੜੀ ਆ ਉਹ ਲੰਘਦੀ ਆ। ਸੋ ਇਹ ਦਿਖਾ ਦਈਏ ਕਿ ਇਹ ਜਿਹੜਾ ਪੁਲ ਆ ਹੁਣ ਇਸ ਨੂੰ ਅੰਮ੍ਰਿਤਸਰ ਦੇ ਜਿਹੜੇ ਨਵੇਂ ਡੀਸੀ ਆਏ ਨੇ ਘਨਸ਼ਿਆਮ ਥੋਰੀ, ਉਹਨਾਂ ਵੱਲੋਂ ਇਹ ਜਿਹੜਾ ਪੁਲ ਆ ਬੰਦ ਕਰਨ ਦੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਦੋ ਸਾਲ ਵਾਸਤੇ ਜਿਹੜਾ ਇਹ ਬ੍ਰਿਜ ਆ ਉਹ ਪੂਰਨ ਤੌਰ ਤੇ ਬੰਦ ਰਹੇਗਾ। ਕਹਿ ਦਈਏ ਕਿ ਕੋਈ ਵੀ ਆਵਾਜਾਈ ਇਸ ਜਗ੍ਹਾ ਤੇ ਨਹੀਂ ਹੋਏਗੀ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਾਫੀ ਪੁਰਾਣਾ ਬਣਿਆ ਹੋਇਆ ਇਹ ਬ੍ਰਿਜ ਹੈ, ਬ੍ਰਿਜ ਆ, ਕਈ ਜਗ੍ਹਾ ਤੋਂ ਜਿਹੜਾ ਇਹ ਢਹਿ ਵੀ ਚੁੱਕਿਆ ਹੋਇਆ ਆ। ਸੋ ਉਹ ਵੀ ਤਸਵੀਰਾਂ ਇਹਦੇ ਵਿੱਚ ਜ਼ਰੂਰ ਆਪਾਂ ਐਡ ਕਰਾਂਗੇ। ਕੋਸ਼ਿਸ਼ ਇਹੀ ਰਹੇਗੀ ਕਿ ਤੁਹਾਨੂੰ ਜਿੰਨੀਆਂ ਤਸਵੀਰਾਂ ਹੋ ਸਕਦੀਆਂ ਨੇ ਉਹ ਆਪਾਂ ਤੁਹਾਨੂੰ ਆਪਣੇ ਚੈਨਲ ਰਾਹੀਂ ਉਹ ਦਿਖਾਈਏ, ਤਾਂ ਜੋ ਅੰਮ੍ਰਿਤਸਰ ਲੋਕਾਂ ਨੂੰ ਵੀ ਪਤਾ ਚੱਲ ਸਕੇ ਕਿ ਹੁਣ ਅੰਮ੍ਰਿਤਸਰ ਵਾਸੀਆਂ ਲਈ ਇੱਕ ਵੱਡਾ ਤੋਹਫਾ ਜਿਹੜਾ ਆ ਉਹ ਉਹਨਾਂ ਨੂੰ ਮਿਲਣ ਜਾ ਰਿਹਾ ਆ। ਅੰਮ੍ਰਿਤਸਰ ਦੇ ਜਿਹੜੇ ਨਵੀਂ ਡੀਸੀ ਨੇ ਉਹਨਾਂ ਵੱਲੋਂ ਦੋ ਸਾਲ ਵਾਸਤੇ ਇਹ ਜਿਹੜਾ ਪੁਲ ਆ ਬੰਦ ਕਰਨ ਦੇ ਆਰਡਰ ਜਾਰੀ ਕਰ ਦਿੱਤੇ ਗਏ ਨੇ। ਆ ਜਿਹੜੀ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਆ ਇਸ ਪੁਲ ਬਣਾਉਣ ਦਾ, ਚੌਵੀ ਮਹੀਨਿਆਂ ਦਾ ਸਮਾਂ ਦਿੱਤਾ ਹੈ ਉਹਨਾਂ ਨੂੰ। ਸੋ ਚੌਵੀ ਮਹੀਨੇ ਦੇ ਵਿੱਚ ਇਹ ਨਵਾਂ ਪੁਲ ਬਣ ਕੇ ਤਿਆਰ ਹੋਏਗਾ। ਕੀ ਇਹਦੀ ਜਿਹੜੀ ਵੈਲਿਡਿਟੀ ਰਹੇਗੀ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗੀ। ਸ਼ਾਇਦ ਅੰਮ੍ਰਿਤਸਰ ਦੇ ਡੀਸੀ ਵੀ ਇਸ ਦੇ ਉੱਪਰ ਬਥੇਰੀ ਜਾਣਕਾਰੀ ਦੇਣਗੇ ਕੀ ਕੀ ਕਦੋਂ ਸ਼ੁਰੂਆਤ ਹੋਏਗੀ ਇਸ ਪੁਲ ਦੀ, ਕਦੋਂ ਇਸ ਪੁਲ ਨੂੰ ਮੁਕੰਮਲ ਤੌਰ ਤੇ ਬੰਦ ਕੀਤਾ ਜਾਏਗਾ, ਕਿਉਂਕਿ ਇੱਥੇ ਕੰਸਟਰਕਸ਼ਨ ਦਾ ਸਮਾਂ ਹੋਏਗਾ ਸਾਰਾ, ਕਿਉਂਕਿ ਉਹਦੇ ਕਰਕੇ ਰੇਲਵੇ ਦੇ ਵਿੱਚ ਵੀ ਕਈ ਦਿੱਕਤਾਂ ਪਰੇਸ਼ਾਨੀਆਂ ਆਉਣਗੀਆਂ। ਇਹਦੇ ਥੱਲੇ ਰੇਲਵੇ ਦੇ ਟਰੈਕਸ ਹੈਗੇ ਨੇ, ਉਹਦੇ ਤੇ ਵੀ ਸ਼ਾਇਦ ਕਈ ਵਾਰ ਕਹਿ ਲਈਏ ਕਿ ਟ੍ਰੇਨਾਂ ਦਾ ਸਮਾਂ ਲੇਟ ਹੋ ਸਕਦਾ ਆ, ਜਾਂ ਉਹ ਚੀਜ਼ ਕਿੱਦਾਂ ਪੂਰਨ ਤੌਰ ਤੇ ਤਿਆਰ ਕੀਤੀ ਜਾਏਗੀ, ਇਹ ਵੀ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ, ਕਿਉਂਕਿ ਆਵਾਜਾਈ ਦੇ ਕਈ ਜਿਹੜੇ ਸਫ਼ਰ ਨੇ ਉਹ ਲੋਕਾਂ ਨੂੰ ਲੰਬੇ ਤੈਅ ਕਰਨੇ ਪੈ ਸਕਦੇ ਆ। ਬਾਈ ਨੰਬਰ ਫਾਟਕ ਦੀ ਜੇਕਰ ਗੱਲ ਕਰਾਂਗੇ ਤੇ ਬਾਈ ਨੰਬਰ ਫਾਟਕ ਤੋਂ ਤੈਅ ਕਰਨਾ ਪਏਗਾ। ਅੰਮ੍ਰਿਤਸਰ ਦਾ ਭੰਡਾਰੀ ਬ੍ਰਿਜ ਆ, ਉਹ ਵੀ ਰਸਤਾ ਹੁਣ ਜਿਹੜਾ ਇੱਕ ਤਿਆਰ ਬਰ ਤਿਆਰ ਹੈਗਾ ਆ। ਕਈ ਜਿਹੜੇ ਰਸਤੇ ਨੇ ਉਹ ਹੁਣ ਇੱਦਾਂ ਖੋਲ੍ਹ ਦਿੱਤੇ ਜਾਣਗੇ। ਪਰ ਇਹ ਰਸਤੇ ਬਾਰੇ ਮੈਂ ਜੇਕਰ ਦੱਸ ਦਵਾਂ, ਇਹ ਰਸਤਾ ਸ਼੍ਰੀ ਹਰਿਮੰਦਰ ਸਾਹਿਬ ਨੂੰ ਵੀ ਜਾਂਦਾ ਆ, ਲੋਹਗੜ੍ਹ ਗੇਟ ਨੂੰ ਵੀ ਜਾਂਦਾ ਆ, ਇੱਧਰੋਂ ਗੱਲ ਕਰ ਲਈ ਤਾਂ ਰੇਲਵੇ ਕਲੋਨੀ ਨੂੰ ਨਿਕਲਦਾ ਆ, ਪੁਤਲੇ ਘਰ ਨੂੰ ਨਿਕਲਦਾ ਆ। ਇਹ ਪੁਲ ਜਿਹੜਾ ਇਹ ਰਸਤਾ ਆ, ਇਹ ਰੇਲਵੇ ਸਟੇਸ਼ਨ ਤੋਂ ਆਉਂਦਾ ਹੋਇਆ ਖੱਬੇ ਹੱਥ ਲੋਹਗੜ੍ਹ ਗੇਟ ਨੂੰ ਜਾਂਦਾ ਇਹ ਰਸਤਾ ਆ। ਸੋ ਇਸ ਜਗ੍ਹਾ ਨੂੰ ਕਦੋਂ ਬੰਦ ਕੀਤਾ ਜਾਏਗਾ, ਇਹ ਵੀ ਆਪਾਂ ਕੋਸ਼ਿਸ਼ ਰਹੇਗੀ ਕਿ ਜ਼ਰੂਰ ਇਹਦੇ ਵਿੱਚ ਆਪਾਂ ਗੱਲਬਾਤ ਕਰੀਏ। ਫਿਲਹਾਲ ਡੀਸੀ ਸਾਹਿਬ ਜਲਦੀ ਮੀਡੀਆ ਦੇ ਵਿੱਚ ਆ ਕੇ ਇਸ ਪੁਲ ਬਾਰੇ ਜਾਣਕਾਰੀ ਦੇਣਗੇ ਕਿ ਕਦੋਂ ਇਸ ਪੁਲ ਨੂੰ ਆਪਾਂ ਬੰਦ ਕਰਾਂਗੇ ਜਾਂ ਕਦੋਂ ਇਸ ਦੀ ਜਿਹੜੀ ਮੁਰੰਮਤ ਆ ਉਹ ਸ਼ੁਰੂ ਹੋਵੇਗੀ। ਸੋ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਵੱਡਾ ਤੋਹਫਾ ਜਿਹੜਾ ਆ ਉਹ ਮਿਲਣ ਜਾ ਰਿਹਾ ਆ। ਜੁੜੇ ਰਹੋ scroll punjab ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ ਅੰਮ੍ਰਿਤਸਰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।